ਭਾਜਪਾ ਦੇ ਰਾਸ਼ਟਰੀ ਵਾਈਸ ਪ੍ਰਧਾਨ ਅਵਿਨਾਸ਼ ਰਾਏ ਖੰਨਾ ਵੱਲੋਂ ਦਿੱਤੇ ਗਏ ਬਿਆਨ ਕਿ ਖੇਤੀਬਾੜੀ ਅੰਦੋਲਨ ਦੇ ਵਿੱਚ ਪੰਜਾਬ ਦੀ ਕਾਂਗਰਸ ਸਰਕਾਰ ਕਿਸਾਨਾਂ ਨੂੰ ਅੰਦੋਲਨ ਦੇ ਲਈ ਪ੍ਰੇਰਿਤ ਕਰ ਰਹੀ ਹੈ। ਇਸ ਤੇ ਪ੍ਰਤੀਕਰਮ ਦਿੰਦੇ ਹੋਏ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਨਮੀਸ਼ਾ ਮਹਿਤਾ ਨੇ ਕਿਹਾ ਹੈ ਕਿ ਅਵਿਨਾਸ਼ ਰਾਏ ਖੰਨਾ ਭਾਜਪਾ ਦੇ ਰਾਸ਼ਟਰੀ ਵਾਈਸ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਧਿਆਨ ਵਿੱਚ ਲਿਆ ਕੇ ਖੇਤੀਬਾੜੀ ਕਾਨੂੰਨ ਰੱਦ ਕਰਵਾਉਣ।
ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, ਜਿਹੜੇ ਸਾਡੇ ਗੜ੍ਹਸ਼ੰਕਰ ਤੋਂ ਐਮਐਲਏ ਰਹੇ ਔਰ ਐਮਪੀ ਰਹੇ ਔਰ ਇਸ ਏਰੀਆ ਨੂੰ ਬਿਲੋਂਗ ਕਰਦੇ ਆ ਔਰ ਜ਼ਿਮੀਂਦਾਰਾਂ ਦੇ ਨਾਲ ਜਿਨ੍ਹਾਂ ਦਾ ਚੰਗਾ ਵਾਸਤਾ ਹੈ, ਉਹਨਾਂ ਨੇ ਇੱਕ ਬੜਾ ਹੀ ਅਜੀਬੋ ਗਰੀਬ ਬਿਆਨ ਦਿੱਤਾ ਕਿ ਕਾਂਗਰਸ ਪਾਰਟੀ ਜਿਹੜੀ ਮੋਟੀਵੇਟ ਕਰ ਰਹੀ ਹੈ ਔਰ ਜਿਹੜੇ ਇਹ ਖੇਤੀ ਬਿੱਲ ਮੋਦੀ ਜੀ ਨੇ ਬਣਾਏ ਹੈ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਮੇਰੇ ਮਨ ਨੂੰ ਬੜੀ ਠੇਸ ਪਹੁੰਚੀ ਇਹ ਪੜ੍ਹ ਕੇ ਔਰ ਇਹ ਦੇਖ ਕੇ। ਤੁਸੀਂ ਸਿਆਸਤ ਕਰਨੀ ਹੈ ਕਰੋ, ਪਰ ਤੁਸੀਂ ਵੀ ਆਪ ਕਿਸਾਨਾਂ ਦੀ ਜਿਹੜੀ ਪਰਿਸਥਿਤੀ ਹੈ, ਉਹਨਾਂ ਦੀ ਜਿਹੜੀ ਸਿਚੁਏਸ਼ਨ ਹੈ, ਉਹ ਤੋਂ ਭਲੀ ਭਾਂਤ ਵਾਕਫ ਹੈ। ਤੁਸੀਂ ਗਰਾਊਂਡ ਨਾਲ ਜੁੜੇ ਰਹੇ ਹੈ ਔਰ ਤੁਹਾਡੇ ਵੱਲੋਂ ਇਹ ਸ਼ਬਦ ਆਣੇ, ਅਸੀਂ ਤੁਹਾਡੇ ਤੋਂ ਆਸ਼ਾ ਇਹ ਕਰਦੇ ਸੀਗੇ ਕਿ ਪਾਰਟੀ ਦੇ ਉੱਚ ਅਹੁਦੇਦਾਰ ਹੋਣ ਦੇ ਨਾਤੇ, ਇੱਕ ਵਾਈਸ ਪ੍ਰਧਾਨ ਦਾ ਅਹੁਦਾ ਤੁਹਾਨੂੰ ਦਿੱਤਾ ਹੋਇਆ ਭਾਜਪਾ ਨੇ, ਤੁਸੀਂ ਪੰਜਾਬੀਆਂ ਦੀ ਗੱਲ ਜਾ ਕੇ ਉੱਥੇ ਕਰੋਗੇ, ਜ਼ਿਮੀਂਦਾਰਾਂ ਦੀ ਗੱਲ ਜਾ ਕੇ ਉੱਥੇ ਕਰੋਗੇ ਔਰ ਪੰਜਾਬ ਦਾ ਹੱਕ ਮੰਗੂਗੇ। ਤੁਸੀਂ ਜਿਹੜਾ ਮੋਦੀ ਸਾਹਿਬ ਦੀ ਅੱਜ ਵਕਾਲਤ ਕਰ ਰਹੇ ਹੋ, ਅੱਜ ਸਾਰੀ ਦੀਨ ਦੁਨੀਆ ਇਹ ਗੱਲ ਜਾਣਦੀ ਹੈ ਕਿ ਉਹਨਾਂ ਨੇ ਕਾਨੂੰਨ ਗਲਤ ਬਣਾਏ ਹੈ, ਸਾਰੀ ਦੁਨੀਆ ਫਟਕਾਰਾਂ ਪਾ ਰਹੀ ਹੈ ਔਰ ਤੁਸੀਂ ਕਹਿ ਰਹੇ ਹੋ ਕਾਂਗਰਸ ਪਾਰਟੀ ਨੇ ਮੋਟੀਵੇਟ ਕੀਤਾ। ਮੈਂ ਕਹਿੰਦੀ, ਮੈਂ ਤੁਹਾਨੂੰ ਚੈਲੰਜ ਨਾਲ ਕਹਿੰਦੀ ਹੈ, ਮੇਰੀ ਪ੍ਰਾਰਥਨਾ ਹੈ ਤੁਹਾਨੂੰ, ਇੱਕ ਜਿਹੜਾ ਮੈਨੂੰ ਪਿੰਡ ਦਿਖਾ ਦਿਓ ਮੇਰੇ ਹਲਕਾ ਗੜ੍ਹਸ਼ੰਕਰ ਦੇ ਵਿੱਚ, ਜਿੱਥੇ ਜਿਹੜਾ ਕਾਂਗਰਸ ਪਾਰਟੀ ਦੇ ਕਿਸੇ ਵਰਕਰ ਨੇ ਜਾ ਕੇ ਇਹ ਗੱਲ ਕਹੀ ਹੋਵੇ ਜਾਂ ਲੀਡਰ ਨੇ ਇਹ ਗੱਲ ਕਹੀ ਹੋਵੇ ਕਿ ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਜ਼ਿਮੀਂਦਾਰਾਂ ਨੂੰ ਕਿਹਾ ਹੋਵੇ ਵੀ ਜਾ ਕੇ ਸ਼ਾਮਿਲ ਹੋਵੋ। ਇਹ ਸਾਰਾ ਦਾ ਸਾਰਾ ਜਿਹੜਾ ਝੂਠ ਪ੍ਰਚਾਰ ਭਾਜਪਾ ਕਰ ਰਹੀ ਹੈ। ਪਰ ਦੁੱਖ ਇਹ ਲੱਗਾ ਕਿ ਸਾਡੇ ਹੀ ਗੜ੍ਹਸ਼ੰਕਰ ਤੋਂ ਜਿਹੜੇ ਨੇਤਾ ਰਹੇ ਹੈ, ਉਹਨਾਂ ਨੇ ਸਾਡੇ ਪੰਜਾਬੀਆਂ ਦੀ ਗੱਲ ਨਹੀਂ ਸਮਝੀ, ਪੰਜਾਬ ਦੀ ਗੱਲ ਨਹੀਂ ਕੀਤੀ, ਪੰਜਾਬ ਦੇ ਜ਼ਿਮੀਂਦਾਰਾਂ ਦੀ ਗੱਲ ਨਹੀਂ ਕੀਤੀ। ਕਮ ਸੇ ਕਮ ਤੁਸੀਂ ਉਹਨਾਂ ਜਿਹੜੇ ਸੈਂਕੜੇ ਹਜ਼ਾਰਾਂ ਜ਼ਿਮੀਂਦਾਰ, ਚਾਹੇ ਸਿੱਖ, ਚਾਹੇ ਹਿੰਦੂ, ਚਾਹੇ ਰਾਜਪੂਤ, ਜਿਨ੍ਹਾਂ ਨੇ ਤੁਹਾਡੇ ਵਾਸਤੇ ਇਲੈਕਸ਼ਨਾਂ ਦੇ ਵਿੱਚ ਮੈਂ ਕਹਿੰਦੀ ਜੀ ਤੋੜ ਮਿਹਨਤਾਂ ਕੀਤੀਆਂ, ਉਹਨਾਂ ਦੀ ਮਿਹਨਤ ਦੇ ਉੱਤੇ ਔਰ ਉਹਨਾਂ ਦੀ ਲਗਨ ਦੇ ਉੱਤੇ ਮੈਂ ਸਮਝਦੀ ਤੁਸੀਂ ਪਾਣੀ ਫੇਰ ਕੇ ਰੱਖ ਦਿੱਤਾ। ਇਹੋ ਜਿਹੀ ਜਿਹੜੀ ਗੱਲ ਕਰਕੇ ਸਾਡਾ ਮਨ ਦੁਖ ਗਿਆ ਹੈਗਾ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਸੀ, ਪਰ ਅੱਜ ਮਨ ਬਹੁਤ ਦੁਖੀ ਹੈ।